ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਭਾਜੀ, ਹੋਰ ਸੁਣਾਓ ਭਾਜੀ ਤੁਸੀਂ?
ਸਭ ਠੀਕ ਠਾਕ। ਮੀਂਹ ਪੈ ਗਿਆ ਅੱਜ ਫਿਰ, ਚੰਗੀ ਰੀਝ ਨਾਲ।
ਮੀਂਹ ਪੈ ਗਿਆ, ਮੀਂਹ 6 ਵਜੇ ਸ਼ੁਰੂ ਹੋਇਆ, 8:30 ਵਜੇ ਹੋਇਆ ਵਾ।
ਠੀਕ ਹੈ।
ਹਾਂਜੀ, ਮੀਂਹ ਚਲੋ ਪੈ ਗਿਆ, ਥੋੜਾ ਥੋੜਾ ਫਰਕ ਹੋ ਗਿਆ, ਨਹੀਂ ਤੇ ਐ ਵੇਲੇ ਬੜਾ ਪੂਰਾ ਸੇਕ ਹੁੰਦਾ ਵਾ।
ਹਾਂਜੀ ਹਾਂਜੀ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜੇ ਆਲਾ ਜੇ, ਪਿੰਡ ਸ਼ਿਕਾਰ ਮਾਚੀਆਂ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਆ।
ਫੋਨ ਨੰਬਰ ਹੈਗਾ 6284475100, ਉਹ ਦਾ ਇਹ ਉੱਤੇ ਵੀ ਹੈਗਾ।
ਆਹ ਸਾਹਮਣੇ ਲਿਖਿਆ ਵਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਅੱਜ ਆਪਣੇ ਕੋਲ ਤਿੰਨ ਸੂਈਆਂ ਤੇ ਇੱਕ ਗੱਭਣ।
ਸੂਣ ਵਾਲੀ, ਹਾਂਜੀ।
ਇੱਕ ਗੱਭਣ। ਚਲੋ ਪਹਿਲਾਂ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਬੱਝੀ ਆ, ਇਹ ਦਿਖਾ ਦਈਏ। ਇਹ ਸੂਈ ਸਵਾਈ ਆ।
ਹਾਂਜੀ, ਇਹ ਭਾਜੀ ਸੂਈ ਜੇ, ਦਿਨ ਚੌਥਾ ਆਇਆ ਜੇ ਸੂਈ ਨੂੰ।
ਅੱਛਾ ਜੀ।
ਹਾਂਜੀ, ਇਹ ਟਾਈਮ ਦੁੱਧ ਭਾਵੇਂ ਆਖਣ ਨੂੰ ਕੋਈ 11 ਕਿਲੋ, 12 ਕਿਲੋ ਆਖੀਏ, 10 ਕਿਲੋ ਦੁੱਧ ਤਿਆਰ ਹੋਏਗਾ।
ਪੱਕਾ ਤਿਆਰ 10 ਕਿਲੋ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਬਾਕੀ ਚੰਗੇ ਕੱਦ ਕਾਠ ਦੀ ਆ, ਠੀਕ ਹੈ, ਜਿਹੜਾ ਕੱਦ ਕਾਠ ਮੱਝਾਂ ਦੇ ਹਿਸਾਬ ਨਾਲ, ਤੇ ਥੱਲੇਓਂ ਚੰਗੀ ਬਣੀ ਆ। ਬੱਚੇ ਸਾਰੇ ਤਾਜ਼ੇ ਹੀ ਆ, ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ।
ਭਾਜੀ ਆ ਜਿਹੜੀ ਇਹਦੀ ਕੱਟੀ ਜੇ।
ਆਹ ਕੱਟੀ। ਕੱਟੀ ਆ ਜੀ।
ਹਾਂਜੀ। ਇੱਧਰ ਭਾਜੀ ਮਾਰਿਆ ਵੇਖੋ, ਦੁੱਧ ਵਾਲੀ ਪੈਪ ਆ ਵੇਖੋ।
ਆਹ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ।
ਆ ਇੱਧਰ ਵੀ ਹੈਗੀ ਜੇ ਤੇ ਆ ਇੱਧਰ ਵੀ ਹੈਗੀ ਜੇ।
ਠੀਕ ਆ।
ਹਾਂਜੀ, ਆ ਵੇਖੋ।
ਹਾਂਜੀ, ਤੇ ਇਹਦਾ ਮੁੱਲ ਫਿਰ?
ਇਹੋ ਜਿਹੀਆਂ ਭਾਜੀ ਫੋਨ ਤੇ ਕਰੀਦਾ, ਕੋਈ 1.10 ਮੰਗਦਾ, ਕੋਈ ਕੋਈ ਮੰਗਦਾ।
ਹਾਂਜੀ।
ਇਹਦਾ ਭਾਜੀ ਉਹ ਨਹੀਂ ਕੰਮ ਕਰਨਾ, ਮੁੱਲ ਲੱਖ ਮੰਗ ਕੇ ਠਾਹ ਨਹੀਂ ਆਉਣਾ।
ਅੱਛਾ।
ਇੱਕ ਵਾਰੀ ਮੁੱਲ ਕਰਨਾ 86,000 ਦੀ।
86,000?
ਹਾਂਜੀ।
ਵਿੱਚੋਂ ਕਰਨਾ ਮਾਣ ਤਾਣ?
ਤੁਸੀਂ ਜੋ ਕਰ ਦੋ।
ਕਿੰਨੇ, 85 ਦੀ ਹੋ ਜਾਊਗੀ?
1000 ਹੋਰ ਛੱਡ ਦਾਂਗੇ।
84 ਦੀ ਹੋ ਜਾਊਗੀ।
ਹਾਂਜੀ ਭਾਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਭਾਜੀ ਦੁੱਧ ਲਿਖਾ ਕੇ ਲੈ ਜੇ, 13-14 ਕਿਲੋ ਨਾ ਦੇ, ਮਹੀਂ ਫੇਰ ਅਸੀਂ ਇਹ ਰੱਖ ਲਾਂਗੇ।
ਚਲੋ ਉਹ ਤੇ ਕਿਸੇ ਦੀ ਸਾਂਭ ਤੇ ਹੈ ਨਾ।
ਇਹ ਨਾ ਨਾ ਹੋਏ ਵੀ ਜੇ ਕੋਈ ਇੱਥੋਂ ਖੜੇ ਸੀ ਕਿ ਪੱਟੇ ਹੀ ਨਾ ਪਾਏ ਕਿਸੇ ਨੇ ਜਾ ਕੇ, ਤੇ ਨਾ ਅੱਗੇ ਸੁੱਟਿਆ ਤੇ ਉਹ ਫਿਰ ਸਾਂਭ ਹੀ ਹੋਣੀ ਹੈ।
ਤੇ ਮਤਲਬ ਉਸ ਤਰ੍ਹਾਂ ਨਾਰਮਲ ਸੇਵਾ ਦਾ ਜਿਹੜਾ 13-14 ਲੀਟਰ ਦੁੱਧ ਚਵਾਈ ਜਾਊਗੀ।
ਅੱਜ ਤੁਹਾਨੂੰ ਉਹ ਕੱਟੀ ਖਾਲੀ ਚ ਚੌਥਾ ਦਿਨ ਹੋਇਆ, 10 ਕਿਲੋ ਦੁੱਧ ਤਿਆਰ ਆ।
ਠੀਕ ਹੈ ਜੀ।
ਹਾਂਜੀ ਭਾਜੀ।
ਠੀਕ ਹੈ, ਤੇ ਹੁਣ ਆ ਗੱਭਣ ਆ ਗਈ ਆਪਣੇ ਕੋਲ।
ਭਾਜੀ, ਇਹ ਝੋਟੀ ਇਹ ਦੂਸਰਾ ਸੂਆ।
ਠੀਕ ਆ।
ਹਾਂਜੀ, ਇਹਦੇ 4 ਤਰੀਕ ਨੂੰ ਹੁੰਦੇ ਦਿਨ।
ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹਦਾ ਭਾਜੀ ਪਹਿਲਾਂ ਝੋਟੀ ਦਾ ਦੁੱਧ 10 ਕਿਲੋ ਦਾ ਰਿਕਾਰਡ ਰਿਹਾ।
ਅੱਛਾ।
ਹਾਂਜੀ।
ਤੇ ਐਰਕੀ ਕਿੰਨਾ ਕੁ ਚਵਾ ਜੂਗੀ?
ਐਰਕੀ ਭਾਜੀ ਰਮਾਨ ਨਾਲ ਬਹੁਤਾ ਨਹੀਂ, 11-12 ਕਿਲੋ ਝੋਟੀ ਰਮਾਨ ਨਾਲ ਹੋਏਗੀ।
11-12 ਦੇ ਲਾਗੇ ਬੰਨੇ ਜਿਹੜਾ ਇਹ ਵੀ ਕਹਿੰਦੇ ਚਵਾਈ ਜਾਊਗੀ।
ਇਹ ਨਾ ਕਹੇ ਵੀ ਕੋਈ ਝੋਟੀ ਛੋਟੀ ਨਹੀਂ ਹੈਗੀ, ਵੇਖ ਲਓ ਤੁਸੀਂ ਆਪ ਹੀ।
ਚੰਗੀ ਭਾਰੀ ਝੋਟੀ ਆ, ਸਾਂਭੀ ਸੁੰਭੀ ਚੰਗੀ ਆ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਜਿਹੜਾ ਕਾਫੀ ਚੰਗਾ ਵਾ, ਦੂਰ ਦੂਰ ਜਿਹੜਾ ਥਣ ਲੱਗਾ ਇਹਦੇ। ਤੇ ਸਾਂਭੀ ਸੁੰਭੀ ਵੀ ਕਿਸੇ ਵੀਰ ਨੇ ਚੰਗੀ ਆ। ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਆਪ ਹੀ ਆਖ ਦਿਓ ਤੁਸੀਂ ਹੁਣ ਭਾਜੀ।
ਜਾਇਜ਼ ਜਿਹਾ ਕਰ ਦਈਏ ਇਹਦਾ।
ਤੁਸੀਂ ਆਖ ਦਿਓ ਜੋ ਕਹੋਗੇ ਤੁਸੀਂ।
ਕਿੰਨੇ ਦੀ ਦੇ ਦਈਏ?
ਮੈਂ ਤਾਂ 80 ਦੀ ਨਾ ਦੇ ਦਈਏ।
80 ਜਾਂ ਕੋਈ ਸਾਂਭ ਸੂਮ ਛੱਡ ਦਈਏ।
ਕਿੰਨੀ?
ਤੇ 2-3 ਹਜ਼ਾਰ ਛੱਡ ਦਈਏ।
ਨਹੀਂ ਭਾਜੀ।
ਅੱਛਾ।
10,000 ਹੀ ਛੱਡਿਆ, 70,000 ਦੀ ਹਾਂ।
ਅੱਛਾ, 70,000 ਦੀ।
ਵੇਖ ਲਓ, ਇਹਨਾਂ ਦੀ ਝੋਟੀ ਨਹੀਂ ਕਿਸੇ ਨੇ ਦੇਣੀ 70 ਦੀ।
ਠੀਕ ਆ।
ਔਰ ਚ ਇਹ ਹੈ ਜੀ, ਜੇ ਕੋਈ ਆਏਗਾ ਵੀਰ ਭਰਾ, 1000 ਰੁਪਇਆ ਕੀ ਛੋਟ ਹੋਏਗੀ ਹੋਰ।
ਅੱਛਾ।
ਹਾਂਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਹੁਣ ਇੱਕ ਆਹ ਵੀ ਸੂਈ ਸਵਾਈ ਆ।
ਹਾਂਜੀ ਭਾਜੀ। ਭਾਜੀ, ਸੂਈ ਜੇ ਇਹਨੂੰ ਅੱਜ ਛੇਵਾਂ ਦਿਨ ਹੋਇਆ, ਉਹ ਅੰਦਰ ਟਾਜੇ।
ਅੱਛਾ।
ਇਹ 8 ਕਿਲੋ ਦੁੱਧ, ਜੇ ਕਿਸੇ ਨੇ ਆਨਲਾਈਨ ਮੰਗਾਣੀ, 8 ਕਿਲੋ ਦੁੱਧ ਤਿਆਰ ਦਾਂਗੇ।
ਪੱਕਾ ਤਿਆਰ ਹੈ।
ਹਾਂਜੀ, ਹੁਣ ਵੀ ਅੱਠਾਂ ਤੋਂ ਉੱਪਰ ਹੋਏਗਾ, ਪਰ ਅਸੀਂ 1 ਕਿਲੋ ਘੱਟ ਹੀ ਆਖਣਾ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਭਾਜੀ, ਦੁੱਧ 11 ਕਿਲੋ, 11 ਕਿ 12 ਕਿਲੋ ਮਹਾਂ ਨਾ ਚੀਚੀ ਝੋਟੀ ਚੀ ਚਵਾਈ ਜਾਏਗੀ।
11-12 ਦੇ ਲਾਗੇ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਕੇ ਲੈ ਜਾਣੀ ਹੈ। ਆਹ ਕੱਟਾ ਬੈਠਾ ਜਿਹੜਾ ਇਹਦਾ।
ਹਾਂਜੀ, ਆ ਜੀ। ਭਾਈ, ਇੱਕ ਇਹ ਟਾਈਮ ਨੋਟ ਕਰਵਾ ਲਓ।
ਟਾਈਮ ਆ ਦੇਖ ਸਕਦੇ ਜੇ, 12:15 ਦਾ ਟਾਈਮ ਜਿਹੜਾ ਹੋਣ ਲੱਗਾ ਵਾ, ਜਿਹੜਾ ਆਪਾਂ ਵੀਡੀਓ ਬਣਾਉਂਦੇ ਹਾਂ, ਦੁਪਹਿਰ ਦਾ ਟਾਈਮ ਆ।
ਅਜੇ ਭਾਜੀ ਤੁਹਾਨੂੰ ਪਤਾ ਜਦੋਂ ਝੋਟੀਆਂ ਸ਼ਾਮਾਂ ਨੂੰ ਇੱਥੇ ਬੰਦ।
ਤੇ ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਤਿਆਰ ਕਰੂਗੀਆਂ। ਤੇ ਆਹ ਦੇਖ ਸਕਦੇ ਹਵਾਨਾ ਇਹਦਾ ਵੀ ਚੰਗਾ ਭਰਨਾ ਇਹਨੇ ਵੀ ਸ਼ਾਮ ਤੱਕ। ਬਾਕੀ ਪਿੱਠ ਪੁੜੇ ਤੋਂ ਇਹ ਵੀ ਚੰਗੀ ਆ ਜਿਹੜੀ।
ਹਾਂਜੀ, ਹਾਂਜੀ।
ਕੱਦ ਕਾਠ ਸਾਰੀਆਂ ਦੇ ਲਗਭਗ ਇੱਕੋ ਜਿਹੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੇਖ ਲਓ ਇਹਦਾ, ਮੈਂ ਕਹਿੰਦਾ 80,000 ਨਾ ਕਰ ਦਈਏ।
80 ਚੋਂ ਕਰ ਦਈਏ ਕੋਈ ਛੋਟ ਛਾਟ?
ਵੇਖ ਲਓ।
ਕਿੰਨੇ ਦੀ ਦੇ ਦਈਏ?
70,000 ਦੀ ਦੇ।
ਅੱਛਾ, ਇਹ ਵੀ 70 ਦੀ ਦੇ ਦੋਗੇ?
2000 ਹੋਰ।
ਅੱਛਾ।
ਪੂਰੇ 68,000 ਦੀ। ਇਹ ਨਾ ਜੇ ਭਾਜੀ ਜੇ ਕੋਈ ਕਹੇ ਨਾ ਵੀ ਕੋਈ ਆ ਇੰਨਾ ਨਹੀਂ ਹੋਣਾ।
ਹਾਂਜੀ।
100 ਰੁਪਿਆ ਛੋਟ ਹੀ ਹੋਣੀ ਜੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਇੱਕ ਐਂਡ ਤੇ ਰਹਿ ਗਈ ਇਹ ਵੀ ਸੂਈ ਸਵਾਈ।
ਭਾਜੀ, ਉਹ ਭਾਜੀ ਇਹਨੂੰ ਸੂਈ ਨੂੰ ਇੱਕ ਨਾ ਮਹੀਨਾ ਹੋ ਗਿਆ, ਉਹ ਵਿਖਾ ਦਿਓ।
ਅੱਛਾ।
ਕੋਈ ਇੱਕ ਮਹੀਨਾ ਗਿਣ ਲੇ, 10 ਦਿਨ ਉੱਤੇ ਗਿਣ ਲੇ ਕੋਈ।
ਕੱਟਾ ਕੱਟੀ ਜੇ ਮਗਰ?
ਨਹੀਂ, ਕੱਟਾ ਜੇ।
ਮਗਰ ਇਹਦੇ ਕੱਟਾ ਜੀ।
ਹਾਂਜੀ।
ਆ ਵੀ ਕੱਟਾ ਆ।
ਹਾਂਜੀ।
ਤੇ ਆਹ ਕੱਟੀ ਆ। ਦੁੱਧ ਕਿੰਨਾ ਜੇ ਇਹਦੇ ਕੋਲ ਤਿਆਰ ਆ?
ਇੱਕ ਮਿੰਟ, ਇਹਦੇ ਭਾਜੀ 6 ਕਿਲੋ ਜੇ ਦੁੱਧ।
ਅੱਛਾ।
ਜਿਹੜਾ ਇੱਧਰਲਾ ਥਣ ਹਨਾ, ਉਹ ਨਾ ਅੱਧਾ ਜੇ।
ਅੱਛਾ, ਮਗਰਲਾ?
ਹਾਂਜੀ, ਹਾਂਜੀ।
ਮਗਰਲਾ ਇੱਕ ਥਣ ਅੱਧਾ ਆ ਤੇ ਦੁੱਧ ਇਹਦੇ ਕੋਲ 6 ਕਿਲੋ ਆ।
ਇੱਦਾਂ ਹੀ ਭਾਵੇਂ ਬਹਿ ਜਾਓ, ਮਗਰ ਬਹਿ ਜਾਓ, ਇੱਧਰ।
ਠੀਕ ਹੈ।
ਏਦਾਂ ਹੀ ਭਾਵੇਂ ਬਹਿ ਜਾਓ।
ਭਾਵੇਂ ਮਗਰ ਬਹਿ ਜਾਓ, ਭਾਵੇਂ ਉੱਧਰ ਬਹਿ ਜਾਓ।
ਠੀਕ ਹੈ ਜੀ।
ਹੁਣ ਪਤਾ ਕੀ, ਸਭ ਤੋਂ ਪਹਿਲਾਂ ਕਿਹਨੂੰ ਆਖਣਾ ਜੇ ਚੰਗਾ, ਬਾਅਦ ਜੀ ਕਿਹਨੂੰ ਕੀ ਆਖਣਾ।
ਹਾਂਜੀ ਹਾਂਜੀ।
ਜਿਹੜਾ ਆ ਥਣ ਨਾ, ਆ ਅੱਧਾ ਵਾ।
ਠੀਕ ਹੈ ਜੀ, ਮਗਰ ਦਾ ਥਣ ਇੱਕ ਅੱਧਾ। ਤੇ ਦੁੱਧ 6 ਲੀਟਰ ਹੈਗਾ ਪੱਕਾ ਇਹਦੇ ਕੋਲ?
ਹੈਗਾ ਜੀ, ਹੈਗਾ, ਹੈਗਾ ਜੀ, ਹੈਗਾ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਇਹਦਾ ਚਾਹੀਦਾ 55,000।
55,000 ਜ਼ਿਆਦਾ ਨਹੀਂ ਜੇ?
ਹਾਂਜੀ।
ਕਿੰਨੇ ਦੀ ਯੈਸ ਨੋ ਕਰੀਏ?
45,000 ਦੀ ਹੋ ਜਾਏਗੀ।
45,000 ਚੋਂ ਕੋਈ ਕਰ ਦੋ ਛੋਟ ਛਾਟ।
ਜਿੰਨੇ ਕਹੋਗੇ।
ਕਿੰਨੀ ਕਰ ਦਈਏ?
ਪੂਰੇ 5000, 40,000 ਦੀ ਆਣਾ, 100 ਰੁਪਇਆ ਇੱਕ ਛੋਟ ਹੋਣੀ ਇਹਦੇ ਉੱਤੇ। ਕੋਈ ਵੀ ਮੇਰਾ ਵੀਰ ਕਰ ਲੈ, ਸਾਰੀਆਂ ਚੋਂ 100-100 ਰੁਪਇਆ ਛੋਟ ਹੀ ਹੋਣੀ।
ਮਤਲਬ ਪੱਕੇ ਹੀ ਰੇਟ ਕੀਤੇ ਆ ਕਿ?
ਹਾਂਜੀ ਹਾਂਜੀ, ਉਹ ਨਹੀਂ ਕੀ ਕੀਤਾ ਲੱਖ ਮੰਗ ਕੇ ਇੰਨੇ ਕਰੀਏ। ਅੱਛਾ। ਤੁਸੀਂ ਆਪ ਵੇਖ ਲਓ, ਤੁਸੀਂ ਰੋਜ਼ ਵੀਡੀਓ ਦੇ ਬਣਾਉਣ। ਹਾਂਜੀ। ਭਾਜੀ, 35-36 ਹਜ਼ਾਰ ਦੀ ਤੇ ਉਦਾਂ ਹੀ ਹੈ।
ਹਾਂਜੀ ਹਾਂਜੀ। ਤੇ ਮਗਰ ਕੱਟਾ ਵੀ ਆ, ਚਲੋ।
ਉਹ ਵੀ ਹੈਗਾ। ਹੁਣ ਆਹ ਵੀ ਝੋਟੀ ਹੈ, ਝੋਟੀ ਛੋਟੀਆਂ ਨਹੀਂ ਕੋਈ ਹੈਗੀਆਂ, ਕੋਈ ਮੇਰਾ ਵੀਰ ਕੋਈ ਵੀ।
ਹਾਂਜੀ ਹਾਂਜੀ।
ਹੈਂ?
ਤੇ ਬਾਕੀ ਚਲੋ ਕੋਈ ਵੀਰ ਆਪਣੀ ਸਮਝ ਨਾਲ ਆਣ ਕੇ, ਵੇਖ ਚਾਖ ਕੇ, ਤਸੱਲੀ ਕਰਕੇ ਤੇ ਫੇਰ ਹੀ ਪਸ਼ੂ ਖਰੀਦੇ ਜੀ ਆਪਣਾ।
ਹਾਂਜੀ।
ਦੋ ਟਾਈਮ ਚੋ ਲੇ, ਕੋਈ ਤਿੰਨ ਟਾਈਮ ਚੋ ਲੇ, ਆਪਣੀ ਸਮਝਦਾਰੀ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲੈ ਕੇ ਜਾਓ।